ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਮਸ਼ਹੂਰ ਕਲਾਕਾਰ ਰਾਜਵੀਰ ਜਵੰਦਾ ਬਾਰੇ, ਜੋ ਇਸ ਸਮੇਂ ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਸਾਰੇ ਹੀ ਪੰਜਾਬੀਆਂ ਨੂੰ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਕੇ ਚਲੇ ਗਏ, ਕਿਉਂਕਿ ਉਹਨਾਂ ਦਾ 27 ਤਰੀਕ ਨੂੰ ਬਹੁਤ ਹੀ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਦੀ ਵਜ੍ਹਾ ਦੇ ਕਾਰਨ ਉਹਨਾਂ ਦੀ ਮੌਤ 12 ਦਿਨਾਂ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਹੋ ਜਾਂਦੀ ਹੈ। ਹੁਣ ਉਸ ਮੌਤ ਦੇ ਬਾਰੇ ਵੱਡੇ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ, ਵੱਡੇ ਵੱਡੇ ਖੁਲਾਸੇ ਕੀਤੇ ਜਾ ਰਹੇ ਹਨ ਕਿ ਰਾਜਵੀਰ ਜਵੰਦਾ ਦੀ ਮੌਤ ਐਕਸੀਡੈਂਟ ਨਾਲ ਹੋਈ ਹੈ ਜਾਂ ਫਿਰ ਉਹਨਾਂ ਦਾ ਕਤਲ ਕੀਤਾ ਗਿਆ ਹੈ। ਦੋਸਤੋ, ਇਹ ਸਬੂਤ ਮੈਂ ਤੁਹਾਨੂੰ ਇੱਕ ਵੀਡੀਓ ਦੇ ਜ਼ਰੀਏ ਸਾਬਿਤ ਕਰਾਂਗਾ ਕਿ ਆਖਰਕਾਰ ਰਾਜਵੀਰ ਜਵੰਦਾ ਦੀ ਮੌਤ ਐਕਸੀਡੈਂਟ ਦੇ ਨਾਲ ਨਹੀਂ, ਸਗੋਂ ਉਹਨਾਂ ਦਾ ਜ਼ਬਰਦਸਤੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ, ਜਿਸ ਕਰਕੇ ਉਹ ਹਮੇਸ਼ਾ ਲਈ ਆਪਣੇ ਪਰਿਵਾਰ ਨੂੰ ਤੇ ਸਾਡੇ ਪੰਜਾਬੀਆਂ ਨੂੰ ਅਲਵਿਦਾ ਕਹਿ ਕੇ ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਲਈ ਚਲੇ ਗਏ। ਮੈਂ ਤੁਹਾਨੂੰ ਉਹਨਾਂ ਖੁਲਾਸਿਆਂ ਬਾਰੇ ਤੇ ਇੱਕ ਵੀਡੀਓ ਦੇ ਸਬੂਤ ਰਾਹੀਂ ਜ਼ਰੂਰ ਸਾਬਿਤ ਕਰਾਂਗਾ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸਭ ਤੋਂ ਪਹਿਲਾਂ ਖੁਲਾਸਾ ਇਹ ਹੈ ਕਿ ਦੋਸਤੋ, ਜਦੋਂ ਰਾਜਵੀਰ ਜਵੰਦਾ ਹਮੇਸ਼ਾ ਰਾਈਡ ਕਰਨ ਦੇ ਲਈ ਆਪਣੀ ਬਾਈਕ ਦੇ ਉੱਤੇ ਨਿਕਲਦਾ ਸੀ, ਤਾਂ ਰਾਜਵੀਰ ਜਵੰਦਾ ਨੇ ਜਿਹੜਾ ਹੈਲਮਟ ਪਾਇਆ ਹੁੰਦਾ ਸੀ, ਉਸ ਉੱਤੇ ਕੈਮਰੇ ਲੱਗੇ ਹੁੰਦੇ ਸੀ, ਜਿਨ੍ਹਾਂ ਕੈਮਰਿਆਂ ਦੇ ਵਿੱਚ ਰਾਜਵੀਰ ਜਵੰਦਾ ਦੀ ਵੀਡੀਓ ਐਕਸੀਡੈਂਟ ਦੀ ਕੈਦ ਹੋ ਸਕਦੀ ਸੀ। ਕਿਉਂਕਿ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਕਿ ਉਹਨਾਂ ਦਾ ਐਕਸੀਡੈਂਟ ਪਸ਼ੂਆਂ ਦੇ ਕਾਰਨ ਹੋਇਆ, ਕੋਈ ਬੰਦਾ ਕਹਿੰਦਾ ਕਿ ਕਿਸੇ ਗੱਡੀ ਦੇ ਵਿੱਚ ਵੱਜਣ ਦੇ ਕਾਰਨ ਹੋਇਆ। ਜਿੰਨੇ ਮੂੰਹ ਉਨੀਆਂ ਗੱਲਾਂ ਕੀਤੀਆਂ ਜਾ ਰਹੀਆਂ। ਪਰ ਅਚਾਨਕ ਉਸ ਦਿਨ ਉਹਨਾਂ ਦੇ ਕੈਮਰੇ ਕਿਉਂ ਬੰਦ ਹੋ ਗਏ, ਜਾਂ ਇਸ ਦੇ ਪਿੱਛੇ ਕੋਈ ਵਜ੍ਹਾ ਹੈ, ਜਾਂ ਰਾਜਵੀਰ ਜਵੰਦਾ ਦੇ ਨਾਲ ਕੋਈ ਚਲਾਕੀ ਖੇਡੀ ਗਈ? ਉਸ ਦਿਨ ਕੈਮਰੇ ਅਚਾਨਕ ਬੰਦ ਕਿਵੇਂ ਹੋਏ? ਇਹ ਇੱਕ ਵੱਡਾ ਸਵਾਲ ਉੱਠਿਆ ਹੈ। ਤੇ ਦੂਜੀ ਗੱਲ ਦੋਸਤੋ, ਸਭ ਤੋਂ ਵੱਡੀ ਇਹ ਸਾਹਮਣੇ ਆ ਰਹੀ ਹੈ ਤੇ ਦੋਸਤੋ, ਜਿਹੜੇ ਰਾਜਵੀਰ ਜਵੰਦਾ ਦੇ ਪੱਕੇ ਯਾਰ ਮਿੱਤਰ ਸੀ, ਜਿਨ੍ਹਾਂ ਦੇ ਨਾਲ ਉਹ ਹਮੇਸ਼ਾ ਰਾਈਡ ਕਰਨ ਨਿਕਲਦੇ ਸੀ, ਉਹ ਕਦੇ ਵੀ ਇਕੱਲੇ ਨਹੀਂ ਜਾਂਦੇ ਸੀ। ਪੰਜ ਜਾਂ ਫਿਰ ਸੱਤ ਯਾਰ ਦੋਸਤ ਉਹ ਇਕੱਠੇ ਮੌਜੂਦ ਹੁੰਦੇ ਸੀ ਜਦੋਂ ਰਾਈਡ ਕਰਨ ਲਈ ਜਾਂਦੇ ਸੀ। ਪਰ ਉਸ ਦਿਨ ਉਹ ਬਿਲਕੁਲ ਇਕੱਲੇ ਸੀ। ਉਹਨਾਂ ਦੇ ਹੈਲਮਟ ਦੇ ਕੈਮਰੇ ਵੀ ਬੰਦ ਸੀ ਤੇ ਇਕੱਲੇ ਰਾਈਡ ਕਰ ਰਹੇ ਸੀ। ਜੇਕਰ ਜੇਕਰ ਤੁਹਾਨੂੰ ਇਹ ਗੱਲ ਝੂਠੀ ਲੱਗਦੀ ਹੈ, ਮੈਂ ਤੁਹਾਨੂੰ ਇੱਕ ਸਬੂਤ ਰਾਹੀਂ ਵੀਡੀਓ ਦਿਖਾਉਂਦਾ ਤੇ ਬਾਕੀ ਗੱਲ ਉਹ ਤੋਂ ਅੱਗੇ ਫਿਰ ਕਰਦੇ ਹਾਂ, ਪਹਿਲਾਂ ਵੀਡੀਓ ਦੇਖੋ। ਆ ਦੇਖੋ ਦੋਸਤੋ ਗੌਰ ਦੇ ਨਾਲ ਕਿ ਰਾਜਵੀਰ ਜਵੰਦਾ ਇਕੱਲੇ ਰਾਈਡ ਕਰ ਰਹੇ ਹਨ, ਉਹਨਾਂ ਦੇ ਨਾਲ ਕੋਈ ਵੀ ਯਾਰ ਮਿੱਤਰ ਨਹੀਂ, ਉਹ ਇਕੱਲੇ ਰਾਈਡ ਕਰ ਰਹੇ ਹਨ। ਧਿਆਨ ਦੇ ਨਾਲ ਦੇਖੋ। ਤਾਂ ਦੇਖਿਆ ਦੋਸਤੋ, ਉਸ ਦਿਨ ਰਾਜਵੀਰ ਜਵੰਦਾ ਅਚਾਨਕ ਇਕੱਲੇ ਕਿਵੇਂ ਸੀ? ਇਹ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ ਜੇਕਰ ਰਾਜਵੀਰ ਜਵੰਦਾ ਦੇ ਯਾਰ ਮਿੱਤਰ ਨਾਲ ਹੁੰਦੇ ਤਾਂ ਉਹਨਾਂ ਨੂੰ ਫਸਟ ਏਡ ਸਹਾਇਤਾ ਦਿੱਤੀ ਜਾ ਸਕਦੀ ਸੀ, ਜਿਸ ਕਾਰਨ ਰਾਜਵੀਰ ਜਵੰਦਾ ਦੀ ਜਾਨ ਬਚ ਸਕਦੀ ਸੀ। ਤੇ ਦੋਸਤੋ, ਹੁਣ ਵੱਡੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ, ਸਰਕਾਰੀ ਐਮਰਜੈਂਸੀ ਐਂਬੂਲੈਂਸ ਬੁਲਾਈ ਜਾਂਦੀ ਹੈ, ਉਸ ਐਂਬੂਲੈਂਸ ਦੇ ਵਿੱਚ ਰਾਜਵੀਰ ਜਵੰਦਾ ਨੂੰ ਕਿਉਂ ਨਹੀਂ ਲਿਜਾਇਆ ਗਿਆ? ਕਿਉਂਕਿ ਦੋਸਤੋ, ਜੇਕਰ ਰਾਜਵੀਰ ਜਵੰਦਾ ਨੂੰ ਐਂਬੂਲੈਂਸ ਦੇ ਵਿੱਚ ਲੈ ਜਾਇਆ ਜਾਂਦਾ, ਜਿਸ ਦੇ ਵਿੱਚ ਐਡਵਾਂਸ ਲਾਈਫ ਸਪੋਰਟ ਸਿਸਟਮ ਲੱਗਿਆ ਹੁੰਦਾ ਹੈ ਤੇ ਉਸ ਦੇ ਵਿੱਚ ਆਕਸੀਜਨ ਦਾ ਸਿਸਟਮ ਵੀ ਮੌਜੂਦ ਹੁੰਦਾ ਹੈ ਤੇ ਇੱਕ ਡਾਕਟਰ ਵੀ ਮੌਜੂਦ ਹੁੰਦਾ ਹੈ, ਜਿਸ ਦੇ ਕਾਰਨ ਵਿਅਕਤੀ ਨੂੰ ਫਸਟ ਏਡ ਦਿੱਤੀ ਜਾਂਦੀ ਹੈ ਤੇ ਉਸ ਵਿਅਕਤੀ ਦੀ ਜਾਨ ਬਚ ਸਕਦੀ ਹੈ। ਪਰ ਉਸ ਦਿਨ ਉਹ ਐਂਬੂਲੈਂਸ ਵੀ ਨਹੀਂ ਬੁਲਾਈ ਗਈ। ਪ੍ਰਾਈਵੇਟ ਗੱਡੀ ਦੇ ਵਿੱਚ ਲਿਜਾ ਕੇ 3-4 ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਘੁਮਾਇਆ ਗਿਆ, ਜਿਸ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਹੱਡੀ ਸੀ, ਗਰਦਨ ਦੇ ਮਣਕੇ ਸੀ, ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਸੀ, ਜਿਸ ਦੇ ਕਾਰਨ ਉਹਨਾਂ ਦੀ ਹਾਲਤ ਨਾਜ਼ੁਕ ਹੋ ਗਈ। ਉਸ ਤੋਂ ਬਾਅਦ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਹੋ ਸਕਦਾ ਹੈ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਦੁਨੀਆ ਦੇ ਵਿੱਚੋਂ ਚਲੇ ਗਏ ਹੋਣ, ਕਿਉਂਕਿ ਡਾਕਟਰਾਂ ਨੇ ਆਪਣਾ ਜਿਹੜਾ ਉਸ ਨੂੰ ਰੱਖ ਕੇ ਬਿੱਲ ਬਣਾਉਣਾ ਸੀ ਬਣਾ ਲਿਆ ਤੇ ਕਰੋੜਾਂ ਰੁਪਇਆ ਛਾਪ ਲਿਆ। ਕਿਉਂਕਿ ਜਦੋਂ ਉਹਨਾਂ ਨੂੰ ਇੰਨੇ ਸਮੇਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਦੀ ਮੌਤ ਇਹ ਗੱਲ ਸਾਬਤ ਹੁੰਦੀ ਹੈ ਕਿ ਉਹਨਾਂ ਦੀ ਮੌਤ ਤਾਂ ਹਸਪੀਟਲ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਹੋ ਚੁੱਕੀ ਹੋਵੇਗੀ, ਕਿਉਂਕਿ ਉਹਨਾਂ ਨੂੰ ਕੋਈ ਵੀ ਫਸਟ ਏਡ ਨਹੀਂ ਦਿੱਤੀ ਗਈ। ਕਿਉਂਕਿ ਦੋਸਤੋ, ਵੱਡਾ ਖੁਲਾਸਾ ਇਹ ਵੀ ਹੋਇਆ ਹੈ ਕਿ ਜੇਕਰ ਉਹਨਾਂ ਨੇ ਜੈਕਟ ਪਾਈ ਹੋਈ ਸੀ ਸੇਫਟੀ ਵਾਲੀ, ਹੈਲਮਟ ਪਾਇਆ ਹੋਇਆ ਸੀ, ਬੂਟ ਪਾਏ ਹੋਏ ਸੀ, ਮਤਲਬ ਉਹਨਾਂ ਨੇ ਇੰਨਾ ਜ਼ਿਆਦਾ ਆਪਣੇ ਉੱਤੇ ਖਰਚ ਕੀਤਾ ਹੋਇਆ ਸੀ, ਬੋਡੀ ਨੂੰ ਕਵਰ ਕੀਤਾ ਹੋਇਆ ਸੀ ਕਿ ਜੇਕਰ ਇੰਨਾ ਭਿਆਨਕ ਐਕਸੀਡੈਂਟ ਵੀ ਹੁੰਦਾ ਤਾਂ ਉਹਨਾਂ ਦੀ ਜਾਨ ਘੱਟੋ ਘੱਟ ਬਚ ਸਕਦੀ ਸੀ, ਸੱਟਾਂ ਲੱਗ ਸਕਦੀਆਂ ਸੀ।
ਇਹ ਇੱਕ ਵੱਡਾ ਸਵਾਲ ਬਣ ਕੇ ਸਾਹਮਣੇ ਖੜ੍ਹਾ ਹੋਇਆ ਹੈ ਕਿ ਆਖਰਕਾਰ ਉਹਨਾਂ ਦੀ ਮੌਤ ਹੋਈ ਹੈ ਜਾਂ ਫਿਰ ਉਹਨਾਂ ਦਾ ਕਤਲ ਹੋਇਆ ਹੈ। ਦੋਸਤੋ, ਇਹ ਗੱਲ ਤਾਂ ਹੁਣ ਸਾਬਤ ਹੋ ਗਈ ਤੇ ਦੂਜੇ ਪਾਸੇ ਦੋਸਤੋ, ਡਾਕਟਰਾਂ ਦੇ ਵੱਲੋਂ ਬਹੁਤ ਸਾਰੇ ਤੱਥ ਛੁਪਾਏ ਗਏ, ਕਿਉਂਕਿ ਉਹਨਾਂ ਨੂੰ ਐਡਮਿਟ ਕਰਨ ਤੋਂ ਬਾਅਦ ਮੈਡੀਕਲ ਬੁਲੇਟਿਨ ਜਾਰੀ ਕਰਕੇ ਇਹ ਕਿਹਾ ਜਾਂਦਾ ਸੀ ਕਿ ਹਾਲਤ ਬਹੁਤ ਨਾਜ਼ੁਕ ਹੈ, ਬਹੁਤ ਜ਼ਿਆਦਾ ਖਰਾਬ ਹੈ, ਉਹਨਾਂ ਦਾ ਦਿਲ ਸਹੀ ਕੰਮ ਕਰ ਰਿਹਾ ਹੈ। ਇਹ ਕਹਿ ਕੇ ਬੁਲੇਟਿਨ ਬੰਦ ਕੀਤਾ ਜਾਂਦਾ ਸੀ। ਪਰ ਆਖਰਕਾਰ 11-12 ਦਿਨਾਂ ਤੋਂ ਬਾਅਦ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪਤਾਲ ਦੇ ਵੱਲੋਂ ਮ੍ਰਿਤਕ ਕਰਾਰ ਦਿੱਤਾ ਗਿਆ। ਇਹ ਖੁਲਾਸੇ ਸਾਬਤ ਕਰਦੇ ਹਨ ਕਿ ਉਹਨਾਂ ਦਾ ਦੇਹਾਂਤ ਨਹੀਂ, ਉਹਨਾਂ ਦਾ ਕਤਲ ਹੋਇਆ ਹੈ, ਉਹਨਾਂ ਦਾ ਕਤਲ ਹੋਇਆ ਹੈ। ਹੁਣ ਹੋ ਤਾਂ ਕੁਝ ਵੀ ਨਹੀਂ ਸਕਦਾ ਤੇ ਅਸੀਂ ਉਸਦੇ ਪਰਿਵਾਰ ਦੇ ਲਈ ਤੇ ਉਸ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਦੇਣ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।